ਨਾ ਮਨ ਮਰੈ, ਨਾ ਮਾਇਆ ਮਰੈ। ਗੁਰੂ ਸਾਹਿਬ ਜੀ ਦੱਸ ਰਹੇ ਨੇ ਮਨ ਦਾ ਤੇ ਮਾਇਆ ਦਾ ਜ਼ਿਕਰ ਕਰਕੇ। ਮਨੁੱਖ ਦੇ ਮਨ ਦੇ ਬਾਰੇ ਗੁਰੂ ਸਾਹਿਬ ਜੀ ਫਰਮਾ ਰਹੇ ਨੇ ਕਿ ਇਨਸਾਨ ਦਾ ਜਿਹੜਾ ਮਨ ਹੈ, ਇਹ ਵੀ ਮਾਇਆ ਵਾਲੇ ਪਾਸਿਓਂ ਨਹੀਂ ਮਰਦਾ ਹੈ, ਤੇ ਜਿਹੜੇ ਮਾਇਕ ਪਦਾਰਥਾਂ ਦੀ ਖਿੱਚ ਹੈ, ਉਹ ਵੀ ਕਦੇ ਖਤਮ ਹੋਣ ਵਾਲੀ ਨਹੀਂ ਹੈ। ਦੋਵਾਂ ਦਾ ਸੰਬੰਧ ਹੈ ਇੱਕ ਦੂਜੇ ਨਾਲ। ਇਨਸਾਨ ਦਾ ਮਨ, ਨਾ ਮਨ ਮਰੈ, ਨਾ ਮਨ ਮਰ ਰਿਹਾ ਹੈ, ਨਾ ਮਾਇਆ ਮਰੈ, ਨਾ ਜਿਹੜਾ ਆਲਾ ਦੁਆਲਾ ਮਾਇਕ ਪਦਾਰਥ ਜਗਤ ਹੈ, ਨਾ ਇਹ ਖਤਮ ਹੋਣਾ। ਦੋਵਾਂ ਨੇ ਚੱਲਦੇ ਰਹਿਣਾ। ਮਨ ਦੇ ਉੱਪਰ ਪਦਾਰਥਾਂ ਦਾ ਪ੍ਰਭਾਵ, ਪਦਾਰਥਾਂ ਵੱਲ ਨੂੰ ਮਨ ਨੇ ਆਕਰਸ਼ਿਤ ਹੋਣਾ, ਖਿੱਚੇ ਜਾਣਾ। ਸੰਸਾਰ ਇਦਾਂ ਚੱਲ ਰਿਹਾ ਹੈ। ਇਨਸਾਨ ਦਾ ਮਨ ਨਹੀਂ ਮਰ ਰਿਹਾ, ਮਾਇਆ ਵੀ ਪ੍ਰਭਾਵ ਪਾਉਣੋਂ ਨਹੀਂ ਹਟ ਰਹੀ, ਇਹ ਵੀ ਲਗਾਤਾਰ ਇਹ ਤੇ ਪ੍ਰਭਾਵੀ ਹੋਈ ਜਾਂਦੀ ਹੈ। ਹੁਣ ਇਹ ਖੇਡ ਕੈਸੀ ਰਚ ਦਿੱਤੀ ਹੈ ਵਾਹਿਗੁਰੂ ਨੇ, ਇਹਨੂੰ ਸਮਝੀਏ ਤਾਂ ਕਈ ਲੋਕਾਂ ਨੇ ਇਹ ਗੱਲ ਕਹੀ, ਕਹਿੰਦੇ ਰੱਬ ਨੇ ਇੱਕ ਐਸੀ ਖੇਡ ਰਚ ਦਿੱਤੀ ਹੈ, ਰੱਬ ਨੇ ਉਲਝਾ ਦਿੱਤਾ ਹੈ, ਇਦਾਂ ਨਹੀਂ ਸੀ ਹੋਣਾ ਚਾਹੀਦਾ, ਇਦਾਂ ਨਹੀਂ ਸੀ ਹੋਣਾ ਚਾਹੀਦਾ। ਤਾਂ ਮੇਰੇ ਪਾਤਸ਼ਾਹ ਜੀ ਇਹ ਸ਼ਬਦ 'ਚ ਕਹਿ ਰਹੇ ਨੇ, ਫਰਮਾ ਰਹੇ ਨੇ, ਕਹਿੰਦੇ ਨਾ ਮਨ ਮਰ ਰਿਹਾ ਹੈ, ਨਾ ਮਾਇਆ ਮਰ ਰਹੀ ਹੈ। ਇਹ ਜਿੰਨਾ ਵੀ ਵਰਤਾਰਾ ਵਰਤ ਰਿਹਾ ਜਗਤ ਦਾ ਨਾ, ਜਿਨ ਕਿਛ ਕੀਆ ਸੋਈ ਜਾਣੈ। ਜਿਸ ਮੇਰੇ ਵਾਹਿਗੁਰੂ ਜੀ ਨੇ ਇਹ ਜਗਤ ਨੂੰ ਕੀਤਾ ਆ, ਬਣਾਇਆ ਹੈ, ਉਹ ਆਪ ਹੀ ਜਾਣਦਾ ਹੈ, ਉਹਨੇ ਆਪ ਹੀ ਸਿਸਟਮ ਬਣਾਇਆ। ਨਾ ਗੁਰੂ ਸਾਹਿਬ ਇੱਥੇ ਮਨ ਨੂੰ ਮਾੜਾ ਕਹਿ ਰਹੇ ਨੇ, ਨਾ ਮਾਇਆ ਨੂੰ ਮਾੜਾ ਕਹਿ ਰਹੇ ਨੇ। ਸਤਿਗੁਰੂ ਮਹਾਰਾਜ ਜੀ ਸਮਝਾਉਂਦੇ ਨੇ, ਸਾਰੀ ਰਚਨਾ ਬਣਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਆਪ ਹੈ, ਤੇ ਪਰਮਾਤਮਾ ਨੇ ਦੋਵੇਂ ਚੀਜ਼ਾਂ ਬਣਾਈਆਂ ਹੋਈਆਂ ਨੇ। ਜਨਮ ਬਣਾਇਆ ਹੈ ਤੇ ਨਾਲ ਨਾਲ ਮਰਨ ਵੀ ਬਣਾ ਦਿੱਤਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਦੁੱਖ ਬਣਾਇਆ ਹੈ, ਸੁੱਖ ਵੀ ਬਣਾ ਦਿੱਤਾ ਹੈ। ਚਾਨਣ ਬਣਾਇਆ ਹੈ, ਹਨੇਰਾ ਵੀ ਬਣਾ ਦਿੱਤਾ ਹੈ। ਮਹਾਰਾਜ ਦਾ ਫਰਮਾਨ ਹੈ, ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨ ਬੀਆ। ਅਕਾਲ ਪੁਰਖ ਵਾਹਿਗੁਰੂ ਸਭ ਕੁਝ ਸਾਜਣ ਵਾਲਾ ਆਪ ਹੈ, ਤੇ ਦੋਵੇਂ ਚੀਜ਼ਾਂ ਨੂੰ ਗੁਰਮਤਿ ਦੇ ਵਿੱਚ ਪ੍ਰਵਾਨ ਕੀਤਾ ਗਿਆ ਹੈ। ਅੰਮ੍ਰਿਤ ਵੀ ਉਹਨੇ ਬਣਾਇਆ ਹੈ, ਜ਼ਹਿਰ ਵੀ ਉਹਦੇ ਹੁਕਮ ਵਿੱਚ ਹੀ ਬਣਿਆ। ਜ਼ਿੰਦਗੀ ਦੇ ਵਿੱਚ ਚੰਗੇ ਗੁਣ, ਸ਼ੁਭ ਗੁਣ ਜਿਹੜੇ ਨੇ, ਉਹ ਵੀ ਉਹਦੇ ਹੁਕਮ ਵਿੱਚ ਹੀ ਬਣੇ ਨੇ, ਤੇ ਜਿਹੜੇ ਔਗੁਣ ਨੇ, ਉਹ ਵੀ ਉਹਦੇ ਹੁਕਮ ਵਿੱਚ ਬਣੇ ਨੇ।
ਜੇ ਫੁੱਲ ਬਣਾਇਆ, ਫੁੱਲ ਵੀ ਉਹਨੇ ਬਣਾਇਆ, ਜੇ ਕੰਡੇ ਬਣਾਏ ਨੇ, ਕੰਡੇ ਵੀ ਵਾਹਿਗੁਰੂ ਨੇ ਬਣਾਏ ਨੇ। ਹੁਣ ਸਵਾਲ ਪੈਦਾ ਹੁੰਦਾ ਵੀ ਜੇ ਦੋਹੇ ਚੀਜ਼ਾਂ ਉਹਨੇ ਬਣਾਈਆਂ ਨੇ, ਫਿਰ ਤਾਂ ਬਰਾਬਰ ਨੇ। ਤੋ ਸਾਧ ਸੰਗਤ ਜੀ, ਰਿਜ਼ਲਟ ਦੇ ਤੌਰ ਤੇ ਦੋਹੇ ਬਰਾਬਰ ਨੇ। ਗੁਣ ਨੇ ਆਪਣਾ ਰਿਜ਼ਲਟ ਦੇਣਾ, ਔਗਣ ਨੇ ਆਪਣਾ ਰਿਜ਼ਲਟ ਦੇਣਾ। ਫੁੱਲ ਨੇ ਆਪਣਾ ਰਿਜ਼ਲਟ ਦੇਣਾ, ਕੰਡਿਆਂ ਨੇ ਆਪਣਾ ਰਿਜ਼ਲਟ ਦੇਣਾ। ਦੋਵਾਂ ਦੇ ਵਿੱਚ ਕਪੈਸਿਟੀ ਰੱਖੀ ਹੈ ਵੀ ਇਹਨਾਂ ਦੀ ਕੋਈ ਨਾ ਕੋਈ ਇਹਨਾਂ ਰਿਜ਼ਲਟ ਹੋਏਗਾ। ਹੁਣ ਅੱਗੇ ਆ ਗਈ ਮਨੁੱਖ ਦੀ ਗੱਲ ਕਿ ਹੇ ਮਨੁੱਖ, ਤੂੰ ਕੀ ਚਾਹੁੰਦਾ ਆ? ਜੇ ਮਨੁੱਖ ਕਹਿੰਦਾ ਮੈਂ ਖੁਸ਼ਬੂ ਲੈਣੀ ਚਾਹੁੰਦਾ ਆ, ਤਾਂ ਫਿਰ ਕੰਡੇ ਦੀ ਥਾਂ ਤੇ ਇਹਨੂੰ ਫੁੱਲ ਵਾਲੇ ਪਾਸੇ ਆਉਣਾ ਪਏਗਾ। ਜੇ ਕੰਡੇ ਵਾਲੇ ਪਾਸੇ ਜਾਏਗਾ, ਫਿਰ ਖੁਸ਼ਬੂ ਨਹੀਂ ਮਿਲਣੀ, ਫਿਰ ਤੇ ਤਕਲੀਫ ਮਿਲੇਗੀ। ਜੇ ਤੂੰ ਚਾਹੁੰਦਾ ਮੈਂ ਸੁੱਖ ਲੈਣਾ, ਤਾਂ ਤੈਨੂੰ ਗੁਣਾਂ ਵਾਲੇ ਪਾਸੇ ਜਾਣਾ ਪਏਗਾ। ਔਗਣਾਂ ਦੇ ਵਿੱਚੋਂ ਦੁੱਖ ਪੈਦਾ ਹੋਏਗਾ, ਸਰੀਰਕ ਦੁੱਖ ਵੀ ਪੈਦਾ ਹੋਏਗਾ, ਮਾਨਸਿਕ ਦੁੱਖ ਵੀ ਪੈਦਾ ਹੋਏਗਾ। ਬਣਾਏ ਦੋਵੇਂ ਵਾਹਿਗੁਰੂ ਨੇ ਨੇ। ਇਸੇ ਕਰਕੇ ਵੀ ਕਿਹੜੀ ਚੀਜ਼ ਹੈ ਜਿਹੜੀ ਮੈਨੂੰ ਫਾਇਦਾ ਦੇਵੇ, ਮੇਰੇ ਜੀਵਨ ਨੂੰ ਸਫਲਾ ਕਰ ਦੇ, ਇਹ ਚੀਜ਼ ਦੀ ਪਹਿਚਾਣ ਜਿਸ ਦੇ ਨਾਲ ਹੁੰਦੀ ਹੈ, ਉਹਦੇ ਲਈ ਗੁਰਬਾਣੀ ਵਿੱਚ ਸ਼ਬਦ ਵਰਤਿਆ ਗਿਆ ਹੈ ਵਿਵੇਕ ਬੁੱਧ। ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਕਹਿੰਦੇ ਨੇ ਕਿ ਇਨਸਾਨ ਦੀ ਬੁੱਧੀ, ਅਕਲ, ਐਸੀ ਅਕਲ ਜਿਹੜੀ ਇਹ ਗੱਲ ਨੂੰ ਸਮਝ ਸਕਦੀ ਹੋਵੇ ਕਿ ਕਿਹੜੀ ਚੀਜ਼ ਮੇਰੇ ਫਾਇਦੇ ਵਿੱਚ ਹੈ ਤੇ ਕਿਹੜੀ ਚੀਜ਼ ਮੇਰੇ ਨੁਕਸਾਨ ਵਿੱਚ ਹੈ। ਜਿਹੜੀ ਨੁਕਸਾਨ ਵਿੱਚ ਹੈ ਉਹਨੂੰ ਮੈਂ ਛੱਡ ਦਿਆਂ, ਜਿਹੜੀ ਫਾਇਦੇ ਵਿੱਚ ਹੈ ਉਹਨੂੰ ਮੈਂ ਧਾਰਨ ਕਰ ਲਿਆਂ। ਤਾਂ ਬਾਣੀ ਦੇ ਵਿੱਚ ਵਾਰੀ-ਵਾਰੀ ਇਹ ਗੱਲ ਆਉਂਦੀ ਹੈ, ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਅਰਾਧਾ। ਰੱਬ ਜੀ, ਐਸੀ ਮਤ ਦੇ ਦੇ ਕਿ ਮੈਂ ਤੇਰੇ ਸਹੀ ਰਸਤੇ ਤੇ ਚੱਲ ਸਕਾਂ, ਇਹੋ ਜਿਹੀ ਮੈਨੂੰ ਮਤ ਦੇ ਦੇ। ਮਾੜਾ ਕਿਸੇ ਨੂੰ ਵੀ ਨਹੀਂ ਕਿਹਾ ਗਿਆ ਗੁਰਬਾਣੀ ਦੇ ਵਿੱਚ, ਸਭ ਕੁਝ ਵਾਹਿਗੁਰੂ ਨੇ ਪੈਦਾ ਕੀਤਾ ਹੈ। ਪਰ ਇੱਥੇ ਆ ਕੇ ਇਨਸਾਨ ਤੇ ਗੁਰੂ ਸਾਹਿਬ ਇਹ ਗੱਲ ਰੱਖ ਦਿੰਦੇ ਨੇ, ਤੂੰ ਜ਼ਿੰਦਗੀ 'ਚ ਚਾਹੁੰਦਾ ਕੀ ਹੈ? ਸੁੱਖ ਚਾਹੁੰਦਾ, ਤਰੱਕੀ ਚਾਹੁੰਦਾ, ਸਰੀਰਕ ਤੇ ਮਾਨਸਿਕ ਤੌਰ ਦੇ ਉੱਪਰ ਚੜ੍ਹਦੀ ਕਲਾ ਚਾਹੁੰਦਾ, ਤਾਂ ਇਹ ਰਸਤਾ ਹੈ, ਇੱਧਰ ਨੂੰ ਆ ਜਾ। ਇਹਦੇ ਲਈ ਵਿਵੇਕ ਬੁੱਧੀ ਚਾਹੀਦੀ ਹੈ। ਇਨਸਾਨ ਦੀ ਮੱਤ ਦੇ ਵਿੱਚ ਚਾਨਣ ਚਾਹੀਦਾ ਕਿ ਮੈਂ ਕਿੱਧਰ ਜਾਣਾ। ਉਹ ਚਾਨਣ ਕਿੱਥੋਂ ਹੋਵੇਗਾ? ਤਾਂ ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰਬਾਣੀ ਇਸ ਜੱਗ ਮਹਿ ਚਾਨਣਾ। ਬਾਣੀ ਨੇ ਚਾਨਣ ਕਰ ਦੇਣਾ। ਚਾਨਣ ਦਾ ਅਰਥ ਕੀ ਹੁੰਦਾ, ਮੈਂ ਇਹ ਵੀ ਆਪ ਜੀ ਨਾਲ ਸਾਂਝਾ ਕਰ ਲਿਆਂ। ਕਈ ਵਾਰੀ ਅਸੀਂ ਚਾਨਣ ਦਾ ਅਰਥ ਕੁਝ ਹੋਰ ਸਮਝ ਲੈਂਦੇ ਹਾਂ। ਆ ਚਾਨਣ ਹੋ ਰਿਹਾ, ਲਾਈਟ ਹੈ। ਇਹ ਲਾਈਟ ਨਾ ਹੋਵੇ, ਚਲੀ ਜਾਏ, ਸਵਿਚ ਆਫ ਕਰ ਦੋ, ਹਨੇਰਾ ਹੋ ਗਿਆ, ਸਾਨੂੰ ਨਹੀਂ ਪਤਾ ਲੱਗੇਗਾ ਕਿਹੜੀ ਚੀਜ਼ ਕਿੱਥੇ ਪਈ ਹੈ, ਕਿਹੜੀ ਚੀਜ਼ ਕਿੱਥੇ ਪਈ ਹੈ। ਆਪਾਂ ਚੱਲਦੇ ਹੋਏ ਉਹਦੇ ਨਾਲ ਠੋਕਰ ਖਾਵਾਂਗੇ।
ਜਦੋਂ ਚਾਨਣ ਹੋ ਗਿਆ, ਸਾਨੂੰ ਪਤਾ ਲੱਗ ਗਿਆ ਕਿ ਆਹ ਚੀਜ਼ ਇੱਥੇ ਪਈ, ਆਹ ਚੀਜ਼ ਇੱਥੇ ਪਈ। It means clarity ਹੋ ਗਈ। ਚਾਨਣ ਮਤਲਬ ਕਲੈਰਿਟੀ। ਜਦੋਂ ਕਹਿੰਦੇ ਆ ਵੀ ਗੁਰੂ ਮੱਤ ਦਾ ਚਾਨਣ ਹੋ ਗਿਆ, ਗੁਰਬਾਣੀ ਦਾ ਚਾਨਣ ਆ ਗਿਆ, ਇਹਦਾ ਮਤਲਬ ਗੁਰਬਾਣੀ ਦੇ ਜ਼ਰੀਏ ਲਾਈਫ ਦੇ ਵਿੱਚ, ਵਿਚਾਰਾਂ ਦੇ ਵਿੱਚ ਕਲੈਰਿਟੀ ਆ ਗਈ ਕਿ ਮੈਂ ਕਰਨਾ ਕੀ ਹੈ। ਇਹ ਚੀਜ਼ ਦੀ ਜਦੋਂ ਕਲੈਰਿਟੀ ਆ ਗਈ, ਇਨਸਾਨ ਆਪਣੇ ਆਪ ਸਹੀ ਚੱਲਦਾ। ਜਦੋਂ ਤੱਕ ਕਲੈਰਿਟੀ ਨਹੀਂ ਹੈ ਕਿ ਮੈਂ ਕਰਨਾ ਕੀ ਹੈ, ਉਹਦੇ ਲਈ ਸ਼ਬਦ ਵਰਤਿਆ ਜਾਂਦਾ ਦੁਬਿਧਾ, ਜਿੱਥੋਂ ਅੱਜ ਦਾ ਸ਼ਬਦ ਸ਼ੁਰੂ ਹੁੰਦਾ, ਦੁਬਿਧਾ ਬਉਰੀ ਮਨ ਬਉਰਾਇਆ। ਤੋਂ ਹਨੇਰੇ ਦੇ ਵਿੱਚ ਇਨਸਾਨ ਠੋਕਰ ਖਾਏਗਾ, ਦੁਬਿਧਾ 'ਚ ਰਹੇਗਾ, ਇੱਕ ਨੂੰ ਛੱਡ ਕੇ ਦੂਜੇ ਪਾਸੇ ਜਾਏਗਾ। ਕਲੈਰਿਟੀ ਹੋਏਗੀ ਚਾਨਣ ਦੇ ਨਾਲ। ਚਾਨਣ ਹੈ ਗੁਰਬਾਣੀ, ਗੁਰੂ ਦਾ ਗਿਆਨ। ਗੁਰੂ ਦੇ ਗਿਆਨ ਨਾਲ ਪਤਾ ਲੱਗ ਜਾਏਗਾ ਕਿਹੜੀ ਚੀਜ਼ ਮੇਰੇ ਲਈ ਫੇਵਰੇਬਲ ਹੈ, ਕਿਹੜੀ ਚੀਜ਼ ਮੇਰੇ ਲਈ ਨੁਕਸਾਨਦੇਹ ਹੈ। ਤੋ ਇਹਨੂੰ ਕਹਿੰਦੇ ਨੇ ਵਿਵੇਕ ਬੁੱਧ। ਉਹ ਵਿਵੇਕ ਬੁੱਧ ਆਪਾਂ ਗੁਰੂ ਤੋਂ ਮੰਗਣੀ ਹੈ, ਗੁਰਬਾਣੀ ਦੇ ਜ਼ਰੀਏ ਆਵੇਗੀ। ਇਸੇ ਕਰਕੇ ਕਿਹਾ ਜਾਂਦਾ ਵੀ ਗੁਰਬਾਣੀ ਦੇ ਜਦੋਂ ਆਪਾਂ ਪਾਠ ਕਰਦੇ ਹਾਂ, ਕਈ ਵਾਰੀ ਕੋਸ਼ਿਸ਼ ਕਰਦੇ ਹਾਂ ਵੀ ਇੰਨੇ ਪਾਠ ਕਰ ਲਈਏ, ਇੰਨੇ ਪਾਠ ਕਰ ਲਈਏ, ਉਹਦੇ ਵਿੱਚੋਂ ਜਿਹੜਾ ਮੈਸੇਜ ਮਿਲਿਆ ਉਹਨੂੰ ਸਮਝਣ ਦਾ ਯਤਨ ਕਰੀਏ ਵੀ ਗੁਰੂ ਸਾਹਿਬ ਅਕਲ 'ਚ ਕਿਹੜੀ ਗੱਲ ਪਾ ਰਹੇ ਨੇ ਸਾਡੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਬਚਨਾਂ 'ਚ ਕਹਿ ਰਹੇ ਨੇ, ਨਾ ਮਨ ਨੇ ਮਰਨਾ, ਨਾ ਮਾਇਆ ਨੇ ਮਰਨਾ, ਇਹਨੇ ਇਦਾਂ ਹੀ ਚੱਲਣਾ। ਜਿਨ ਕਿਛ ਕੀਆ ਸੋਈ ਜਾਣੈ। ਜਿਸ ਵਾਹਿਗੁਰੂ ਨੇ ਸੰਸਾਰ ਨੂੰ ਸਾਜਿਆ, ਉਹ ਜਾਣਦਾ ਵੀ ਮੈਂ ਕਿਵੇਂ ਸਾਜਿਆ, ਕਿਵੇਂ ਬਣਾਇਆ। ਚੰਗੀਆਂ ਚੀਜ਼ਾਂ ਵੀ, ਮਾੜੀਆਂ ਚੀਜ਼ਾਂ ਵੀ ਵਾਹਿਗੁਰੂ ਦੇ ਹੁਕਮ ਵਿੱਚ ਹੀ ਬਣੀਆਂ ਹੋਈਆਂ ਨੇ। ਹੁਣ ਇਨਸਾਨ ਤੇ ਹੈ ਵੀ ਉਹਨੇ ਕਿਹੜੀ ਚੀਜ਼ ਆਪਣੀ ਜ਼ਿੰਦਗੀ 'ਚ ਪ੍ਰਾਪਤ ਕਰਨੀ ਹੈ, ਉਹਦੇ ਲਈ ਬੁੱਧੀ ਅਕਲ ਗੁਰੂ ਤੋਂ ਮਿਲਣੀ ਹੈ। ਅੱਜ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਅੱਠਵੇਂ ਪਾਤਸ਼ਾਹ ਮਹਾਰਾਜ ਗਰੀਬ ਨਵਾਜ਼ ਕੀਰਤਪੁਰ ਸਾਹਿਬ ਜੀ ਦੀ ਧਰਤੀ ਦੇ ਉੱਪਰ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਕ੍ਰਿਸ਼ਨ ਕੰਵਰ ਜੀ, ਜਿਨ੍ਹਾਂ ਦਾ ਨਾਮ ਇਤਿਹਾਸ 'ਚ ਤਿੰਨ ਨਾਮ ਆਉਂਦੇ ਨੇ। ਇੱਕ ਨਾਮ ਆਉਂਦਾ ਕੋਟ ਕਲਿਆਣੀ ਜੀ, ਇੱਕ ਨਾਮ ਆਉਂਦਾ ਸੁਲੱਖਣੀ ਜੀ, ਤੇ ਜਿਹੜਾ ਪ੍ਰਵਾਨਿਤ ਨਾਮ ਹੈ ਉਹ ਹੈ ਕ੍ਰਿਸ਼ਨ ਕੰਵਰ। ਸਿੱਧਾ ਆਪਾਂ ਕਹਿ ਦਿੰਦੇ ਕ੍ਰਿਸ਼ਨ ਕੌਰ ਜੀ। ਆਪ ਜੀ ਦੇ ਗ੍ਰਹਿ ਵਿਖੇ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਹੁੰਦਾ। ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ 1656 ਈਸਵੀ ਨੂੰ ਕੀਰਤਪੁਰ ਸਾਹਿਬ, ਜਿੱਥੇ ਹੁਣ ਗੁਰਦੁਆਰਾ ਸੀਸ ਮਹਿਲ ਸਾਹਿਬ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਨਾਮ ਰੱਖਿਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦਾ ਨਾਮ ਦੇਖੋ ਕਿਵੇਂ ਰੱਖਿਆ ਗਿਆ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ, ਗੁਰੂ ਪਿਤਾ ਜੀ ਦਾ ਨਾਮ ਹੈ ਹਰ ਰਾਏ।
ਤੇ ਮਾਤਾ ਜੀ ਦਾ ਨਾਮ ਹੈ ਕ੍ਰਿਸ਼ਨ ਕੰਵਰ। ਅੱਧੇ ਨਾਮ ਦੇ ਅੱਖਰ ਹਰ ਸ਼ਬਦ ਪਿਤਾ ਜੀ ਦੇ ਨਾਮ ਚੋਂ, ਕ੍ਰਿਸ਼ਨ ਸ਼ਬਦ ਮਾਤਾ ਜੀ ਦੇ ਨਾਮ ਚੋਂ, ਹਰ ਕ੍ਰਿਸ਼ਨ ਸਾਹਿਬ। ਤੇ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦਾ ਨਾਮ ਹੈ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ। ਅੱਧਾ ਨਾਮ ਪਿਤਾ ਜੀ ਦੇ ਨਾਮ ਚੋਂ, ਅੱਧਾ ਨਾਮ ਮਾਤਾ ਜੀ ਦੇ ਨਾਮ ਚੋਂ। ਹੁਣ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਕਰੀਬ ਕਰੀਬ 5.25 ਸਾਲ ਦੇ ਸੀ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ 31 ਕੁ ਸਾਲ ਦੀ ਉਮਰ ਦੇ ਵਿੱਚ ਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਸਰੀਰ ਦੀ ਖੇਡ ਵਰਤਾ ਗਏ, ਕੀਰਤਪੁਰ ਸਾਹਿਬ ਜੋਤੀ ਜੋਤ ਸਮਾ ਗਏ। ਤੇ ਗੁਰਤਾ ਗੱਦੀ ਉਹਨਾਂ ਨੇ ਦੇਣੀ ਹੈ। ਉਹਨਾਂ ਦੇ ਦੋ ਪੁੱਤਰ ਨੇ, ਵੱਡੇ ਦਾ ਨਾਮ ਹੈ ਬਾਬਾ ਰਾਮ ਰਾਏ ਜੀ, ਛੋਟਿਆਂ ਦਾ ਨਾਮ ਹੈ ਸ਼੍ਰੀ ਹਰਕ੍ਰਿਸ਼ਨ ਜੀ। ਹੁਣ ਉਮਰ ਦੋਹਾਂ ਦੀ ਬਹੁਤ ਨਿਆਣੀ ਹੈ, ਆਪਣੀ ਦੁਨਿਆਵੀ ਭਾਸ਼ਾ 'ਚ ਆਪਾਂ ਕਹੀਏ। ਇੱਕ ਬੇਟੇ ਦੀ ਉਮਰ 8-9 ਕੁ ਸਾਲ ਹੈ, ਦੂਸਰੇ ਬੇਟੇ ਦੀ ਉਮਰ 5.25 ਸਾਲ ਹੈ। ਅੱਗੇ ਗੁਰਤਾ ਗੱਦੀ ਕਿਸ ਨੂੰ ਦੇਣੀ ਹੈ? ਤਾਂ ਗੁਰੂ ਸਾਹਿਬ ਜੀ ਨੇ ਗੁਰਤਾ ਗੱਦੀ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਬਖਸ਼ੀ। ਇਤਿਹਾਸ ਬੜਾ ਲੰਮਾ ਹੈ, ਮੈਂ ਸੰਖੇਪ 'ਚ ਰੱਖ ਰਿਹਾ। 5.25 ਸਾਲ। ਆਪਾਂ ਸਾਰੇ ਪਰਿਵਾਰਾਂ ਵਾਲੇ ਬੈਠੇ ਹਾਂ, ਸਾਡੇ ਪਰਿਵਾਰਾਂ 'ਚ ਬੱਚਾ ਹੈ, 5 ਸਾਲ ਦਾ ਹੋਵੇ, 5.25, 7, 8 ਸਾਲ ਦਾ, ਆਪਾਂ ਉਹ ਬੱਚੇ ਪ੍ਰਤੀ ਕੀ ਨਜ਼ਰੀਆ ਰੱਖਦੇ ਹਾਂ? ਆਪਾਂ ਇਹ ਸੋਚਦੇ ਹਾਂ ਵੀ ਅਜੇ ਤਾਂ ਸਾਰੀ ਦੁਨੀਆਦਾਰੀ ਜਗਤ ਦਾ ਜੋ ਵੀ ਸਿੱਖਣਾ ਹੈ ਬੱਚੇ ਨੇ, ਉਹਦੀ ਐਜੂਕੇਸ਼ਨ ਦਾ ਪ੍ਰਬੰਧ ਕਰੀਏ, ਇਹ ਸਿੱਖੇਗਾ। ਘਰ ਦੇ ਕੋਈ ਸੀਰੀਅਸ ਮੈਟਰ ਦੇ ਵਿੱਚ ਬੱਚੇ ਵੱਲ ਤਾਂ ਅਸੀਂ ਧਿਆਨ ਹੀ ਨਹੀਂ ਕਰਦੇ ਵੀ ਅਸੀਂ ਵੱਡਿਆਂ ਨੇ ਕਰਨਾ ਜੋ ਕੁਝ ਕਰਨਾ। ਨਿਆਣੇ ਨੂੰ ਕੀ ਪਤਾ ਇਹ ਚੀਜ਼ਾਂ ਦਾ, ਦੇਣ ਲੈਣ ਦਾ ਕੀ ਪਤਾ, ਕੀ ਹਿਸਾਬ ਕਿਤਾਬ ਪਤਾ ਹੈ। ਇਹ ਸਾਡੀ ਸੋਚ ਹੈ ਤੇ ਹੁੰਦਾ ਵੀ ਇਦਾਂ ਹੀ ਆ ਦੁਨੀਆ ਵਿੱਚ। ਪਰ ਇੱਥੇ ਗੁਰੂ ਨਾਨਕ ਦੇ ਤਖਤ ਦਾ ਮਾਲਕ ਬਣ ਕੇ ਐਡੀ ਵੱਡੀ ਸਿੱਖੀ ਜੋ ਫੈਲੀ ਹੋਈ ਕੌਮ ਫੈਲੀ ਹੈ, ਉਹ ਸਾਰੀ ਕੌਮ ਦਾ ਆਗੂ ਬਣ ਜਾਣਾ 5.25 ਸਾਲ ਦੀ ਉਮਰ 'ਚ, ਇਹ ਸਾਨੂੰ ਕਿਹੜੀ ਗੱਲ ਦੱਸਦਾ ਹੈ? ਇਹ ਗੱਲ ਦੱਸਦਾ ਹੈ, ਗੁਰੂ ਸਰੀਰ ਨਹੀਂ ਹੁੰਦਾ, ਗੁਰੂ ਜੋਤ ਹੁੰਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਜੋਤ ਹੈ। ਇਹ ਜੋਤ ਗੁਰੂ ਨਾਨਕ ਸਾਹਿਬ ਦੇ ਸਰੀਰ 'ਚ 70 ਸਾਲ ਤੱਕ ਰਹਿੰਦੀ ਆ। ਇਹੀ ਜੋਤ 54 ਸਾਲ ਦੀ ਲਗਭਗ ਉਮਰ ਤੱਕ ਗੁਰੂ ਅੰਗਦ ਦੇਵ ਮਹਾਰਾਜ ਦੇ ਸਰੀਰ 'ਚ ਹੈ। ਇਹੀ ਜੋਤ 94 ਸਾਲ ਦੀ ਉਮਰ ਹੈ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ। ਸਰੀਰ ਦੀ ਉਮਰ ਜਦੋਂ ਦੇਖਾਂਗੇ, ਸਾਨੂੰ ਇਤਿਹਾਸ ਦੇ ਵਿੱਚ ਬੜਾ ਵਖਰੇਵਾਂ ਦਿਸੇਗਾ। ਜਦੋਂ ਅੱਠਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਰਹੇ ਨੇ, ਸਰੀਰ ਦੀ ਉਮਰ 5.25 ਸਾਲ ਹੈ। ਕਿਹੜੀ ਚੀਜ਼ ਨੇ ਉਹਨਾਂ ਨੂੰ ਗੁਰੂ ਬਣਾਇਆ ਹੈ? ਉਹਨਾਂ ਨੂੰ ਗੁਰੂ ਬਣਾਇਆ ਗੁਰੂ ਨਾਨਕ ਦੀ ਜੋਤ ਨੇ।
ਜਿਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਇਦਾਂ ਲਿਖਿਆ ਹੈ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਗੁਰਸਿੱਖੋ, ਗੁਰੂ ਦੀ ਜੋਤ ਵੀ ਉਹੀ ਰਹਿੰਦੀ ਹੈ। ਜੁਗਤ, ਜੁਗਤ ਹੁੰਦਾ ਪ੍ਰੈਕਟੀਕਲ ਲਾਈਫ ਸਟਾਈਲ, ਮਰਿਆਦਾ, ਡਿਸਿਪਲਨ। ਗੁਰੂ ਘਰ ਦੀ ਮਰਿਆਦਾ, ਗੁਰੂ ਘਰ ਦਾ ਡਿਸਿਪਲਨ, ਜੋ ਰੂਲਸ ਚੱਲਦੇ ਆ ਰਹੇ ਸੀ, ਉਹ ਵੀ ਐਜ਼ it is ਉਦਾਂ ਹੀ ਨੇ। ਸਹਿ ਕਾਇਆ ਫੇਰ ਪਲਟੀਐ। ਸਹਿ ਦਾ ਅਰਥ ਹੁੰਦਾ ਮਾਲਕ। ਇਹ ਤਾਂ ਮਾਲਕ ਗੁਰੂ ਨਾਨਕ ਸਾਹਿਬ ਨੇ ਆਪਣਾ ਰੂਪ ਬਦਲ ਲਿਆ, ਬਸ ਕਾਇਆ ਬਦਲ ਲਈ। ਕਾਇਆ ਸਰੀਰ ਨੂੰ ਕਹਿੰਦੇ ਨੇ, ਬਾਡੀ ਨੂੰ ਕਹਿੰਦੇ ਨੇ। ਆਪਣੀ ਬਾਡੀ ਚੇਂਜ ਕੀਤੀ, ਸਰੀਰ ਬਦਲਿਆ, ਜੋਤ ਉਹੀ ਹੈ, ਜੁਗਤ ਉਹੀ ਹੈ। ਤੋ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਗਟ ਹੋਣਾ, ਗੁਰੂ ਨਾਨਕ ਦੇ ਤਖਤ ਤੇ ਬੈਠਣਾ ਸਾਡੇ ਲਈ ਪ੍ਰਤੱਖ ਮਿਸਾਲ ਹੈ ਕਿ ਸਿੱਖ ਧਰਮ ਦੇ ਵਿੱਚ ਗੁਰੂ ਜੋਤ ਹੈ। ਉਹ ਜੋਤ ਜਿਹਦੇ ਵਿੱਚ ਵੀ ਆ ਜਾਂਦੀ ਹੈ, ਉਹ ਸਰੀਰਾਂ ਦੀ ਉਮਰਾਂ ਦੀ ਤਾਂ ਫਿਰ ਗੱਲ ਹੀ ਨਹੀਂ ਰਹਿੰਦੀ ਹੈ। ਤੋ ਐਸੇ ਦੀਨ ਦਿਆਲ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ। ਉਹਨਾਂ ਦੇ ਜੀਵਨ 'ਚ ਇੱਕ ਸਾਖੀ ਮੈਂ ਸਾਂਝੀ ਕਰਾਂ। ਗੁਰੂ ਮਹਾਰਾਜ ਜੀ ਦੇ ਸਮੇਂ ਇੱਕ ਪੰਚ ਦਾ ਜ਼ਿਕਰ ਆਉਂਦਾ, ਪੰਚ ਨੰਦ ਜੀ, ਨੰਦ ਚੰਦ ਜੀ। ਪੰਚ ਹੁੰਦੇ ਆ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪੰਚਾਇਤ ਬਣਦੀ, ਪੰਚਾਇਤ ਮੈਂਬਰ ਪੰਚ, ਤੇ ਜਿਹੜਾ ਮੁਖੀ ਆ ਉਹ ਸਰਪੰਚ। ਪੰਜਾਂ ਦੇ ਸਿਰ ਤੇ ਜਿਹੜਾ ਮੁਖੀ ਸਰਪੰਚ, ਬਾਕੀ ਪੰਚ। ਪੈਂਚ ਬਣ ਗਿਆ, ਪੰਚ ਬਣ ਗਿਆ ਨੰਦ ਚੰਦ। ਨਗਰ ਦੇ ਵਿੱਚ ਕਾਫੀ ਚੱਲਦੀ ਸੀ, ਰੋਹਬ ਚੱਲਣ ਲੱਗਿਆ, ਜ਼ਮੀਨ ਜਾਇਦਾਦ ਸੋਹਣੀ ਸੀ। ਤੇ ਹੁਣ ਜਦੋਂ ਪੈਂਚ ਬਣ ਗਿਆ ਤੇ ਹੋਰ ਠਾਠ ਹੋ ਗਏ। ਇਹੋ ਜਿਹਾ ਸਮਾਂ ਆ ਗਿਆ ਵੀ ਬਾਕੀ ਪੰਚਾਇਤ ਦੇ ਵੀ ਉੱਪਰ ਦੀ ਉਹਦਾ ਹੁਕਮ ਚੱਲਣਾ ਸ਼ੁਰੂ ਹੋ ਗਿਆ। ਜੋ ਕਹਿ ਦਿੰਦਾ ਉਹੀ ਕੁਝ ਨਗਰ ਦੇ ਵਿੱਚ ਹੁੰਦਾ, ਜੋ ਕਹਿ ਦੇ ਉਹੀ ਵਰਤਾਰਾ ਵਰਤਦਾ। ਇਹ ਹੰਕਾਰ ਚ ਆ ਗਿਆ, ਹਉਮੈ ਚ ਆ ਗਿਆ, ਜੋ ਚਿੱਤ ਕਰਦਾ ਕਰ ਰਿਹਾ ਹੈ। ਥੋੜਾ ਥੋੜਾ ਫਿਰ ਨਸ਼ੇ ਵੱਲ ਨੂੰ ਬੰਦਾ ਆ ਜਾਂਦਾ, ਜਦੋਂ ਚੌਧਰ ਚ ਆ ਜਾਂਦਾ, ਜੂਆ ਵੀ ਖੇਡਣ ਲੱਗ ਪਿਆ। ਫਿਰ ਅਖੀਰ ਐਸਾ ਸਮਾਂ ਹੁੰਦਾ, ਚੱਲਦੇ ਚੱਲਦੇ ਇਹਨੇ ਆਪਣੀ ਜ਼ਿੰਦਗੀ 'ਚ ਦੇਖਦਾ, ਸਰੀਰ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਲਾਈਫ ਸਟਾਈਲ ਤੇ ਡਿਪੈਂਡ ਕਰਦਾ ਆ। ਹੁਣ ਜਦੋਂ ਸਰੀਰ ਬਿਮਾਰ ਹੋ ਚੱਲਿਆ, ਹੁਣ ਕਈ ਥਾਵਾਂ ਦਵਾ ਦਾਰੂ, ਕੋਈ ਦਵਾਈ ਲੈਂਦਾ, ਨਹੀਂ ਇਲਾਜ ਹੋ ਰਿਹਾ, ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਿਆ, ਪਰ ਹੈਂਕੜ ਉਦਾਂ ਹੀ ਉਹਦੀ। ਅਖੀਰ ਇਹਦੇ ਨਗਰ ਦੇ ਵਿੱਚੋਂ ਕਿਤੇ ਕੋਈ ਗੁਰੂ ਕੇ ਸਿੱਖ ਇਕੱਠੇ ਹੋ ਕੇ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਂਦੇ ਆ ਕੀਰਤਪੁਰ ਸਾਹਿਬ। ਵਡਿਆਈ ਹੁੰਦੀ ਹੈ, ਸਾਰੇ ਪਾਸੇ ਗੱਲ ਕਹੀ ਜਾਂਦੀ ਹੈ, ਭਾਈ ਸੰਗਤੇ ਜਿਹਨੇ ਜਾਣਾ ਆ ਜਾਓ, ਮਹਾਰਾਜ ਜੀ ਦੇ ਦਰਸ਼ਨ ਕਰਨ ਚੱਲੀਏ। ਸੰਗ ਜਾਂਦਾ, ਇਕੱਠੇ ਹੋ ਕੇ ਜਾਂਦੇ। ਚੱਲੇ ਤੇ ਇਹਦੇ ਮਨ ਵਿੱਚ ਵੀ ਆਇਆ ਕਿ ਮੈਂ ਵੀ ਨਾ ਜਾ ਕੇ ਦਰਸ਼ਨ ਕਰ ਆਵਾਂ। ਚੱਲਿਆ।
ਤੇ ਚਲਦੇ ਚਲਦੇ ਸਮਾਂ ਬਣਿਆ, ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਉਹ ਭਾਗਾਂ ਵਾਲੀਆਂ ਘੜੀਆਂ ਆ ਗਈਆਂ ਜਦੋਂ ਗੁਰੂ ਹਰਕ੍ਰਿਸ਼ਨ ਜੀ ਦੇ ਸਨਮੁਖ ਹੋ ਗਿਆ। ਦੇਖਿਆ ਵੀ 5-6 ਸਾਲ ਦਾ ਛੋਟਾ ਜਿਹਾ ਬੱਚਾ, ਉਮਰ ਕੁਝ ਵੀ ਨਹੀਂ, ਤਖਤ ਤੇ ਬੈਠੇ ਨੇ, ਸੰਗਤਾਂ ਬੜੀ ਸ਼ਰਧਾ ਨਾਲ ਮੱਥਾ ਟੇਕ ਰਹੀਆਂ ਨੇ। ਸਾਰੀ ਜਿਹੜੀ ਇਹਦੇ ਮਨ 'ਚ ਸੀ ਵੀ ਮੈਂ ਤਾਂ ਬਹੁਤ ਕੁਝ ਆ, ਮੈਂ ਤੇ ਪਤਾ ਨਹੀਂ ਕੀ ਚੀਜ਼ਾਂ, ਉਹ ਪੰਗਰ ਗਿਆ ਅੰਦਰੋਂ ਸਾਰਾ ਕੁਝ। ਤੇ ਜਿਉਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਮਹਾਰਾਜ ਦੇ ਚਰਨਾਂ ਤੇ ਜਿਵੇਂ ਬਾਕੀ ਸੰਗਤ ਮੱਥਾ ਟੇਕਦੀ ਆ, ਮਨ ਮੰਨ ਗਿਆ, ਮੱਥਾ ਟੇਕਤਾ ਉਹਦੇ। ਮੱਥਾ ਟੇਕਿਆ ਤੇ ਪਤਾ ਨਹੀਂ ਕੀ ਮਨ 'ਚ ਕੁਝ ਬਣਿਆ, ਰੋਣ ਲੱਗ ਪਿਆ। ਰੋਂਦਾ, ਹੋਰ ਰੋਂਦਾ, ਹੋਰ ਰੋਂਦਾ, ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਜਿਹੜੇ ਨਗਰ ਦੇ ਲੋਕ ਸੀਗੇ ਨਾਲ, ਉਹ ਵੀ ਦੇਖ ਰਹੇ ਨੇ। ਤੇ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਗਰੀਬ ਨਵਾਜ ਮੁਸਕਰਾਏ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ, ਜਿਹੜਾ ਕੈਦ ਤੋਂ ਛੁੱਟ ਜਾਏ ਉਹ ਤਾਂ ਖੁਸ਼ ਹੁੰਦਾ ਹੈ, ਤੇ ਤੂੰ ਰੋ ਰਿਹਾ ਹੈ। ਜਿਹੜਾ ਕੈਦ ਤੋਂ ਛੁੱਟੇ ਉਹ ਤਾਂ ਖੁਸ਼ ਹੁੰਦਾ ਹੈ, ਤੇ ਤੂੰ ਰੋ ਰਿਹਾ ਹੈ। ਜਿਹੜੇ ਨਾਲ ਪਿੰਡ ਦੇ ਆਏ ਸੀ, ਕਈ ਬੰਦੇ ਅੱਗੇ ਵੱਧ ਕੇ ਜ਼ਿਆਦਾ ਗੱਲਬਾਤ ਵਾਲੇ ਹੁੰਦੇ ਨੇ, ਉਹ ਕਹਿੰਦੇ, ਮਹਾਰਾਜ ਜੀ, ਇਹ ਕੈਦੀ ਨਹੀਂ ਹੈ, ਇਹ ਤਾਂ ਸਾਡੇ ਪਿੰਡ ਦੇ ਪੰਚ ਨੇ। ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿੰਦੇ, ਭਾਈ ਕੋਈ ਗੱਲ ਨਹੀਂ, ਇਹਨਾਂ ਨੂੰ ਪੁੱਛ ਲਓ। ਤੇ ਉਹਨੇ ਗੁਰੂ ਮਹਾਰਾਜ ਅੱਗੇ ਹੱਥ ਜੋੜੇ, ਮਹਾਰਾਜ, ਮੈਂ ਵੀ ਬਚਨ ਨਹੀਂ ਸਮਝਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਤੂੰ ਕੈਦ ਤੋਂ ਛੁੱਟ ਗਿਆ। ਕੈਦ ਕਿਹੜੀ? ਗੁਰੂ ਸਾਹਿਬ ਕਹਿੰਦੇ, ਤੂੰ ਕੈਦੀ ਹੀ ਜੂਏ ਦੀ ਲਤ ਦਾ, ਤੂੰ ਕੈਦੀ ਹੀ ਨਸ਼ਿਆਂ ਦਾ, ਪਰ ਅੱਜ ਤੇਰਾ ਮਨ ਗੁਰੂ ਨਾਨਕ ਦੇ ਘਰ ਚ ਆ ਕੇ ਪੰਗਰ ਗਿਆ, ਤੂੰ ਉਹ ਕੈਦ ਤੋਂ ਮੁਕਤ ਹੋ ਗਿਆ। ਹੁਣ ਤੇਰਾ ਸਾਰਾ ਕੁਝ ਹੀ ਛੱਡਿਆ, ਮਨ ਚ ਬੈਰਾਗ ਆ ਗਿਆ ਗੁਰੂ ਦੇ ਦਰਸ਼ਨ ਕਰਕੇ। ਇਹ ਹੈ ਬਾਣੀ ਚ ਲਿਖਿਆ, ਕੱਚੋਂ ਕੰਚਨ ਭਇਓ, ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭੌਣਿਓ। ਲੋਹੋਂ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰੈ। ਗੁਰੂ ਦੀ ਨਜ਼ਰ ਹੋ ਜਾਏ, ਲੋਹਾ ਵੀ ਲਾਲ ਬਣ ਜਾਂਦਾ। ਲੋਹੋਂ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ, ਗਿਆਨ ਗੁਰ ਕਹਿਓ ਵਿਚਾਰੈ। ਪੱਥਰ ਨੂੰ ਵੀ ਮੋਤੀ ਬਣਾ ਦਿੰਦੇ ਨੇ ਸਤਿਗੁਰੂ ਜੀ। ਕਹਿਣ ਲੱਗਿਆ, ਸਤਿਗੁਰੂ ਜੀ, ਸੱਚ ਹੈ ਆਪ ਜੀ ਦਾ ਬਚਨ, ਅੱਜ ਉਹ ਸਾਰੀਆਂ ਕੈਦਾਂ ਤੋਂ ਮੈਂ ਛੁੱਟ ਗਿਆ। ਤੇ ਸਾਖੀ ਸਾਨੂੰ ਕੀ ਦੱਸਦੀ ਹੈ? ਸਾਖੀ ਦੱਸਦੀ ਹੈ ਬੰਦਾ ਕੈਦ ਹੈ, ਕੈਦ ਆਪਣੇ ਮਨ ਦੀਆਂ ਵਿਖਾਦੀਆਂ ਵਿੱਚ ਕੈਦ ਹੈ, ਆਪਣੇ ਮਨ ਦੇ ਦੁਆਰਾ ਪੈਦਾ ਕੀਤੇ ਔਗਣਾਂ ਦੇ ਵਿੱਚ ਕੈਦ ਆ, ਆਪਣੀਆਂ ਬੈਡ ਹੈਬਿਟਸ ਦਾ ਕੈਦ ਹੈ। ਇਹਨਾਂ ਚੀਜ਼ਾਂ ਦੀ ਕੈਦ ਵਿੱਚੋਂ ਜੇ ਕੋਈ ਸਾਨੂੰ ਕੱਢ ਸਕਦਾ ਤੇ ਗੁਰੂ ਸਾਹਿਬ ਮਹਾਰਾਜ ਕੱਢਦੇ ਨੇ, ਜਦੋਂ ਉਹਨਾਂ ਦਾ ਆਪਾਂ ਓਟ ਆਸਰਾ ਲੈਂਦੇ ਹਾਂ।
ਗੁਰੂ ਕਿਰਪਾ ਕਰਦਾ, ਹੋਰ ਪਤਾ ਨਹੀਂ ਆਪਾਂ ਕਿੰਨੀਆਂ ਕੁ ਕੈਦਾਂ ਦੇ ਵਿੱਚ ਪਏ ਹੋਏ ਆ। ਤਾਂ ਗੁਰੂ ਸਾਹਿਬ ਬੰਦ ਖਲਾਸੀ ਕਰਾਉਣ ਵਾਲੇ ਨੇ। ਤਾਂ ਇਹ ਹੈ, ਜਦੋਂ ਗੁਰੂ ਮਿਹਰ ਕਰਦਾ, ਵਿਵੇਕ ਬੁੱਧੀ ਆਉਂਦੀ ਹੈ, ਸਮਝ ਬੰਦੇ ਦੀ ਸਹੀ ਹੁੰਦੀ ਹੈ, ਤਾਂ ਫਿਰ ਸਹੀ ਰਸਤੇ ਦੀ ਪਛਾਣ ਆ ਜਾਂਦੀ, ਉਧਰ ਨੂੰ ਚੱਲ ਪੈਂਦਾ ਹੈ। ਮਹਾਰਾਜ ਫਰਮਾ ਰਹੇ ਨੇ, ਜਿਨ ਕਿਛ ਕੀਆ ਸੋਈ ਜਾਣੈ। ਜਿਸ ਰੱਬ ਜੀ ਨੇ ਰਚਨਾ ਕੀਤੀ ਹੈ ਨਾ, ਉਹ ਜਾਣਦਾ ਵੀ ਕਿਵੇਂ ਕੀਤੀ ਹੈ, ਕੀ ਸਿਸਟਮ ਹੈ। ਸ਼ਬਦ ਵਿਚਾਰ ਭਉ ਸਾਗਰ ਤਰੈ। ਕਿਰਪਾ ਹੋ ਜਾਏ, ਗੁਰੂ ਦੇ ਲੜ ਲੱਗ ਜਾਏ, ਗੁਰੂ ਦਾ ਕੋਈ ਸ਼ਬਦ, ਗੁਰੂ ਦਾ ਕੋਈ ਬਚਨ ਅੰਦਰ ਵਸ ਜਾਏ, ਉਹਦੀ ਵਿਚਾਰ ਆ ਜਾਏ, ਉਹ ਵਿਚਾਰ ਦੇ ਨਾਲ ਇਹ ਭਉ ਸਾਗਰ ਨੂੰ ਜੀਵ ਤਰ ਜਾਂਦਾ ਹੈ। ਸਾਗਰ ਕੀ? ਆਪਣੇ ਮਨ ਦੇ ਵਿਖਾਦ ਨੇ, ਲਹਿਰਾਂ ਨੇ, ਜਿਨ੍ਹਾਂ ਚ ਉਲਝਿਆ ਹੋਇਆ ਹੈ। ਇਸੇ ਦੀ ਵਿਆਖਿਆ ਹੁਣ ਪਹਿਲੀਆਂ ਪੰਕਤੀਆਂ 'ਚ ਕਰ ਰਹੇ ਨੇ ਵੀ ਸਾਗਰ ਕੀ ਹੈ, ਕਿੱਥੇ ਉਲਝਿਆ ਹੋਇਆ ਹੈ, ਕਿਹੜੀ ਚੀਜ਼ ਨੂੰ ਤਰਨਾ ਹੈ। ਪਹਿਲੀਆਂ ਪੰਕਤੀਆਂ 'ਚ ਦੱਸ ਰਹੇ ਨੇ, ਦੁਬਿਧਾ ਬਉਰੀ ਮਨ ਬਉਰਾਇਆ। ਬੌਲਾ ਹੋ ਜਾਣਾ, ਕਮਲਾ ਹੋ ਜਾਣਾ, ਕਨਫਿਊਜ਼ ਜਿਹਦੇ ਲਈ ਸ਼ਬਦ ਵਰਤ ਜਾਣੇ ਆ, ਮਤਲਬ ਫੈਸਲਾ ਨਾ ਲੈ ਸਕਣਾ, ਮੈਂ ਇਹ ਕਰਾਂ ਜਾਂ ਇਹ ਨਾ ਕਰਾਂ। ਸੰਸਾਰ ਦੇ ਮਨੁੱਖ ਦੁਬਿਧਾ ਵਿੱਚ ਪਏ ਹੋਏ ਨੇ, ਰੱਬ ਜੀ ਨੂੰ, ਵਾਹਿਗੁਰੂ ਨੂੰ ਛੱਡ ਕੇ ਹੋਰ ਹੋਰ ਪਾਸੇ ਨੂੰ ਉਲਝ ਰਹੇ ਨੇ। ਮਨ ਬੌਰਾਇਆ, ਮਨ ਵੀ ਕਮਲਾ ਹੋਇਆ ਪਿਆ ਵੀ ਮੈਂ ਕੀ ਕਰਾਂ, ਕੀ ਨਾ ਕਰਾਂ। ਝੂਠੈ ਲਾਲਚ ਜਨਮ ਗਵਾਇਆ, ਕਈ ਤਰ੍ਹਾਂ ਦੇ ਝੂਠੇ ਲਾਲਚਾਂ ਚ ਉਲਝ ਗਿਆ ਤੇ ਮਨੁੱਖਾ ਜਨਮ ਦਾ ਕੀਮਤੀ ਸਮਾਂ, ਜਿਹਦੀ ਕੋਈ ਕੀਮਤ ਨਹੀਂ ਪੈ ਸਕਦੀ, ਇਹ ਉਲਝਣ ਤਾਣੀ ਵਿੱਚ ਹੀ ਲੰਘਦਾ ਜਾ ਰਿਹਾ। ਲਪਟ ਰਹੀ ਫੁਨ ਬੰਧ ਨਾ ਪਾਇਆ, ਬਿਰਤੀ ਇਹਨਾਂ ਵਿੱਚ ਹੀ ਫਸੀ ਹੋਈ ਹੈ, ਕਿੱਧਰ ਨੂੰ ਜਾਏ, ਕੋਈ ਬੰਨ ਕੋਈ ਬੰਨਾ ਹੈ ਹੀ ਨਹੀਂ। ਸਤਿਗੁਰ ਰਾਖੇ ਨਾਮ ਦ੍ਰਿੜਾਇਆ, ਪਰ ਇਹ ਉਲਝਣ ਤਾਣੀ 'ਚ ਕੋਈ ਗੁਰੂ ਦੇ ਲੜ ਲੱਗ ਜਾਏ, ਗੁਰੂ ਮਹਾਰਾਜ ਵਾਹਿਗੁਰੂ ਦਾ ਨਾਮ ਦ੍ਰਿੜ ਕਰਾਉਂਦੇ ਨੇ ਤੇ ਫਿਰ ਨਿਕਲ ਜਾਈਦਾ। ਧਿਆਨ ਦੇਣਾ ਇਸ ਗੱਲ ਤੇ। ਕਈ ਲੋਕੀ ਕਹਿੰਦੇ ਨਿਤਨੇਮ ਦੀ ਕੀ ਲੋੜ ਹੈ, ਰੋਜ਼-ਰੋਜ਼ ਗੁਰਦੁਆਰੇ ਜਾਣ ਦੀ ਕੀ ਲੋੜ ਹੈ। ਇਹ ਡੇਲੀ ਬੇਸਿਸ ਤੇ ਸਾਨੂੰ ਮਿਹਨਤ ਕਰਨੀ ਪੈਣੀ ਆ। ਕੋਈ ਵੀ ਤੁਸੀਂ ਕੋਈ ਦੁਨੀਆ ਦੀ ਸਕਿੱਲ ਵੀ, ਉਹ ਚ ਪਰਫੈਕਸ਼ਨ ਚਾਹੁੰਦੇ ਆ ਦੁਨੀਆ ਦੀ ਸਕਿੱਲ ਚ ਕਿਸੇ ਚ ਵੀ, ਉਹਦੀ ਵੀ ਜਦੋਂ ਡੇਲੀ ਰੂਟੀਨ ਚ ਪ੍ਰੈਕਟਿਸ ਹੋਊਗੀ ਤਾਂ ਪਰਫੈਕਸ਼ਨ ਆਏਗੀ ਉਹਦੇ ਚ ਵੀ। ਪਰਫੈਕਸ਼ਨ ਵੀ ਬਹੁਤ ਦੂਰ ਦੀ ਗੱਲ ਹੁੰਦੀ ਹੈ, ਮਤਲਬ ਉਹ ਚ ਬੰਦਾ ਥੋੜਾ ਈਜ਼ੀ ਹੋ ਜਾਂਦਾ। ਡੇਲੀ ਪ੍ਰੈਕਟਿਸ, 4 ਦਿਨ ਪ੍ਰੈਕਟਿਸ ਕੀਤੀ, 10 ਦਿਨ ਨਹੀਂ ਕੀਤੀ, ਪਿੱਛੇ ਚੱਲ ਜਾਓਗੇ। ਜੋ ਸਾਡੇ ਮਾੜੇ ਕਰਮ ਨੇ, ਬੈਡ ਹੈਬਿਟਸ ਨੇ, ਜੋ ਸਾਡੇ ਜੋ ਵੀ ਕੁਝ ਔਗਣ ਨੇ, ਉਹਨਾਂ ਦੀ ਅਸੀਂ ਰੂਟੀਨ 'ਚ ਪ੍ਰੈਕਟਿਸ ਕਰਦੇ ਹਾਂ। ਰੂਟੀਨ 'ਚ ਕਿਸੇ ਦੀ ਨਿੰਦਿਆ ਕਰਨੀ, ਬੈਕ ਬਾਈਟਿੰਗ ਕਰਨੀ, ਕਿਸੇ ਬਾਰੇ ਕੋਈ ਗਲਤ, ਕੋਈ ਕੁਝ ਵੀ, ਜੋ ਵੀ ਕੁਝ ਕਰਦੇ ਆ, ਵਟਐਵਰ, ਉਹ ਰੂਟੀਨ 'ਚ ਕਰਦੇ ਆ। ਪਰ ਜਦੋਂ ਸਤਸੰਗਤ ਕਰਨੀ ਹੈ, ਮਨ ਨੂੰ ਚੰਗੇ ਪਾਸੇ ਲਾਉਣਾ, ਕੋਈ ਸੇਵਾ ਵਾਲੇ ਪਾਸੇ ਲਾਉਣਾ, ਉਹ ਰੂਟੀਨ 'ਚ ਨਹੀਂ ਕਰਦੇ ਹੈ। ਇੱਕ ਚੀਜ਼ ਦੀ ਰੂਟੀਨ ਚੱਲ ਰਹੀ ਹੈ, ਇੱਕ ਦੀ ਨਹੀਂ ਹੈ, ਫਿਰ ਕਿਹੜੀ ਚੀਜ਼ ਦਾ ਰਿਜ਼ਲਟ ਆਏਗਾ? ਜਿਹਦੀ ਰੂਟੀਨ ਚੱਲ ਰਹੀ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਨਿਤ ਨੇਮ, ਨਿਤ ਮਤਲਬ ਰੋਜ਼ਾਨਾ ਹੀ, ਨੇਮ ਦਾ ਅਰਥ ਹੁੰਦਾ ਹੈ ਬਚਨ ਕਰ ਲੈਣਾ। ਰੋਜ਼ਾਨਾ ਬਚਨ ਕਰਕੇ ਕਮ ਸੇ ਕਮ ਇੰਨਾ ਕੁ ਨੇਮ ਪਾਓ ਭਾਈ, ਇੰਨੀ ਕੁ ਬਾਣੀ ਪੜ੍ਹਿਆ ਕਰੋ, ਇੰਨਾ ਕੁ ਗੁਰੂ ਘਰ ਆਓ, ਇੰਨੀ ਕੁ ਸੇਵਾ ਕਰੋ, ਕੋਈ ਆਪਣਾ ਨੇਮ ਧਾਰ ਲਓ ਤੇ ਉਹ ਰੂਟੀਨ 'ਚ ਕਰੋ, ਤਾਂ ਤੁਸੀਂ ਜਿਹੜਾ ਹੈ ਆਪਣੇ ਜੀਵਨ ਨੂੰ ਜੋ ਹੁਣ ਇੱਕ ਪਾਸੜ ਹੋਇਆ ਵਾ, ਇਹਨੂੰ ਬੈਲੈਂਸ ਵਿੱਚ ਲਿਆ ਸਕੋਗੇ ਫਿਰ ਇਸ ਚੀਜ਼ ਨੂੰ। ਤਾਂ ਇੱਥੇ ਆ ਕੇ ਸਮੇਂ ਦੀ ਸਮਾਪਤੀ ਹੈ ਸਾਧ ਸੰਗਤ ਜੀ। ਅੱਜ ਦਾ ਸ਼ਬਦ, ਮਨ ਵੀ ਨਹੀਂ ਮਰਦਾ, ਦੁਬਿਧਾ ਵੀ ਨਹੀਂ ਮਰਦੀ। ਰਚਨਾ ਵਾਹਿਗੁਰੂ ਨੇ ਰਚੀ ਹੈ, ਦੋਵੇਂ ਚੀਜ਼ਾਂ ਰੱਬ ਦੀਆਂ ਰਚੀਆਂ ਨੇ, ਪਰ ਅਸੀਂ ਕਿਸ ਪਾਸੇ ਨੂੰ ਜਾਣਾ ਹੈ, ਇਹ ਸੋਝੀ ਸਾਨੂੰ ਗੁਰੂ ਸਾਹਿਬ ਤੋਂ ਮਿਲਣੀ ਹੈ। ਜਿਹੜਾ ਸੋਝੀ ਲੈ ਜਾਂਦਾ ਹੈ, ਦੁਬਿਧਾ ਦੇ ਚੱਕਰਾਂ ਚੋਂ ਨਿਕਲ ਜਾਂਦਾ ਹੈ। ਜਿਹੜਾ ਸੋਝੀ ਨਹੀਂ ਲੈਂਦਾ, ਸਾਰੀ ਜ਼ਿੰਦਗੀ ਦੁਬਿਧਾ ਦੇ ਵਿੱਚ ਉਲਝਿਆ ਹੀ ਆਪਣੀ ਜ਼ਿੰਦਗੀ ਨੂੰ ਕੱਢ ਦਿੰਦਾ ਹੈ। ਸਤਿਗੁਰੂ ਰਹਿਮਤ ਕਰਨ, ਗੁਰੂ ਗਰੀਬ ਨਵਾਜ ਪਾਤਸ਼ਾਹ ਦੇ ਹੁਕਮਾਂ ਅਨੁਸਾਰ ਕਿਣਕਾ ਮਾਤਰ ਵੀ ਚੱਲ ਸਕੀਏ ਤਾਂ ਆਪਣਾ ਉਧਾਰ ਹੈ ਸਾਧ ਸੰਗਤ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ, ਬਹੁਤ ਬਹੁਤ ਧੰਨਵਾਦ ਹੈ ਜੀ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ। ਆਓ ਹੁਣ ਬਹੁਤ ਸਤਿਕਾਰਯੋਗ ਸਾਡੇ ਭਾਈ ਸਾਹਿਬ ਜੀ, ਭਾਈ ਦਲਜੀਤ ਸਿੰਘ ਜੀ, ਉਹ ਆਪ ਜੀ ਨੂੰ 1 ਘੰਟੇ ਦੇ ਲਈ ਗੁਰੂ ਮਹਾਰਾਜ ਜੀ, ਗੁਰੂ ਦੀ ਮਹਿਮਾ ਦੇ ਸ਼ਬਦਾਂ ਨਾਲ, ਬਾਣੀ ਨਾਲ ਜੋੜਨਗੇ। ਪਿਆਰ ਨਾਲ ਸਰਵਣ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।